ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ Rupinder Rimpi। ਸੋ ਤੁਹਾਨੂੰ ਦੋ ਚਾਰ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ ਜੀ। ਸੋ ਮੇਰਾ ਜਨਮ ਮਾਨਸਾ ਜ਼ਿਲ੍ਹੇ ਦੇ ਪਿੰਡ ਟਾਂਡੀਆਂ ਵਿਖੇ, ਤਹਿਸੀਲ ਸਰਦੂਲਗੜ੍ਹ 'ਚ ਹੋਇਆ ਜੀ। ਮਾਤਾ ਹਰਤੇਜ ਕੌਰ ਦੀ ਕੁੱਖੋਂ, ਪਿਤਾ ਬਲਵੰਤ ਸਿੰਘ ਦੇ ਘਰ, ਜੋ ਕਿ ਦੁਨੀਆ ਤੇ ਦੋਨੇ ਨਹੀਂ ਹੈਗੇ। ਜਿਹੜੀ ਮਾਂ ਸੀ ਮੇਰੀ, ਬਚਪਨ 'ਚ ਹੀ ਡੈਥ ਹੋ ਗਈ ਸੀ, ਮੈਂ ਛੋਟੀ ਜਿਹੀ ਹੁੰਦੀ। ਮੈਂ ਪਹਿਲਾਂ ਵੀ ਕਈ ਵੀਡੀਓ ਜ਼ਿਕਰ ਕੀਤਾ। ਸੋ ਅੱਜ ਮੈਂ ਤੁਹਾਡੇ ਨਾਲ ਮਾਵਾਂ ਧੀਆਂ ਦੀਆਂ ਗੱਲਾਂ ਸਾਂਝੀਆਂ ਕਰਦੀ, ਮਾਵਾਂ ਧੀਆਂ ਦਾ ਬੈਰਾਗ, ਮਾਵਾਂ ਧੀਆਂ ਦਾ ਦੁੱਖ, ਮਾਵਾਂ ਧੀਆਂ ਦਾ ਰਿਸ਼ਤਾ ਨਾਤਾ। ਸੋ ਵਾਹਿਗੁਰੂ ਸਾਰੀਆਂ ਭੈਣਾਂ ਜਿਨ੍ਹਾਂ ਦੀ ਮਾਵਾਂ ਹੈਗੀਆਂ, ਸਹੀ ਸਲਾਮਤ ਰੱਖੇ ਉਹਨਾਂ ਨੂੰ। ਸੋ ਤੁਸੀਂ ਮੈਨੂੰ ਸਾਰੇ ਗੀਤ ਮੇਰੇ ਸੁਣੇ ਆ, ਪੰਡਤਾ ਵੇ ਖੋਲ੍ਹ ਪੱਤਰੀ ਦੱਸ ਸੱਜਣਾ ਨਾਲ ਹੋਣੇ ਕਦੋਂ ਮੇਲੇ, ਬੁਰੀ ਜੂਨ ਕਿਸਾਨਾਂ ਦੀ ਆ ਗਈ ਕਰਜ਼ੇ ਹੇਠ ਹੇਠ ਵਿਚਾਰੇ। ਭਿੰਦਰ ਡੱਬਵਾਲੀ ਦਾ ਹੁਣ ਲਾਸਟ Song ਆਇਆ ਸੀ ਪਿਛਲੇ ਸਾਲ 22 ਜੂਨ ਨੂੰ, 22 ਜੂਨ 2023 ਚ ਰਿਲੀਜ਼ ਹੋਇਆ ਸੀਗਾ। ਨਾਭੀ ਪੱਗ ਕਾਹਦੀ ਬੰਨ੍ਹੀ ਮੇਰੇ ਢੋਲ ਨੇ, ਨੀ ਸੌਕਣਾਂ ਦੇ ਢੇਰ ਲੱਗ ਗਏ। ਤੇ ਇੱਕ ਦੂਜੇ ਨੂੰ ਬੁਲਾਉਂਦੇ ਸਾਨੂੰ ਵੇਖ ਕੇ ਨੀ ਮੁਲਾਕਾਤੀ ਰੋਣ ਲੱਗ ਪਏ। ਕਦੋਂ ਹੋਣਗੇ ਚੰਦਰਿਆ ਮੇਲੇ ਵੇ ਮੇਲਿਆਂ ਨੂੰ ਯੁੱਗ ਹੋ ਗਿਆ। ਜਾਣੀ ਤੁਸੀਂ ਮੇਰੇ ਬਹੁਤ ਸਾਰੇ, ਤੁਸੀਂ YouTube ਤੇ ਵੀ ਸਰਚ ਕਰਕੇ ਵੇਖ ਸਕਦੇ ਹੋ Rupinder Rimpi। ਸੋ ਮੇਰਾ ਖਾਣਾ ਵੀ ਦੇਸੀ ਹੈ, ਬਾਣਾ ਵੀ ਦੇਸੀ ਹੈ, ਗਾਣਾ ਵੀ ਦੇਸੀ ਹੈ। ਕੈਨੇਡਾ ਦੀ ਧਰਤੀ ਤੇ ਮੈਨੂੰ ਮੇਰੀਆਂ ਭੈਣਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ। ਸਾਡੇ ਭੈਣ ਜੀ ਕੁਲਵੰਤ ਕੌਰ, ਦਲਜੀਤ ਸਿੰਘ ਜੀ ਗੈਦੂ ਸਾਹਿਬ, ਗਰੇਵਾਲ ਜੀ, ਸਾਡੇ ਜਗਜੀਤ ਸਿੰਘ ਗਰੇਵਾਲ ਸਾਹਿਬ ਤੇ ਸਾਡੇ ਭੈਣ ਜੀ ਕੁਲਦੀਪ ਕੌਰ, ਸਾਡੇ ਮਾਸੀ ਜੀ, ਆਂਟੀ ਜੀ ਪ੍ਰੀਤਮ ਕੌਰ, ਸਾਰਿਆਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰੇ ਮੈਨੂੰ ਪ੍ਰੋਗਰਾਮ ਦਿੰਦੇ ਆ ਉੱਥੇ ਕੈਨੇਡਾ ਦੀ ਧਰਤੀ ਤੇ ਪਿਆਰ ਸਤਿਕਾਰ ਮਿਲਦਾ। ਸੋ ਆਪਾਂ ਗੱਲ ਕਰਨ ਲੱਗੇ ਹਾਂ ਜੀ, ਜੇ ਆਪਾਂ ਗੀਤਕਾਰਾਂ ਦੀ ਗੱਲ ਕਰੀਏ ਤਾਂ ਮੈਂ ਬਹੁਤ ਸਾਰੇ ਗੀਤਕਾਰਾਂ ਦੇ, ਜਿਵੇਂ Punjabi folk singer, super hit singer Labh Heera ਜੀ, ਉਹਨਾਂ ਦੇ ਗੀਤ ਵੀ ਗਾਏ ਆ ਮੈਂ, ਮੇਜਰ ਖੋਖਰ ਵਾਲਾ ਤੇ ਸਾਡੇ ਬੰਤ ਫੂਲਪੁਰੀ ਜੀ, ਸਾਡੇ ਗੁਰਚਰਨ ਮਿੱਠੜੀ ਜੀ, ਮਨਮੋਹਨ ਸਿੰਘ ਫਫੜੇ ਭਾਈ ਕੇ, ਸੈਕਟਰੀ ਮਾਰਕੀਟ ਕਮੇਟੀ ਮਾਨਸਾ, ਉਹਨਾਂ ਦੇ ਬਹੁਤ ਸਾਰੇ ਗੀਤ ਗਾਏ ਆ। ਤੇ ਭਿੰਦਰ ਡੱਬਵਾਲੀ ਸਾਹਿਬ, ਪਾਲ ਗੜੱਦੀ, ਬੂਟਾ ਭਾਈ ਰੂਪਾ, ਪ੍ਰੀਤ ਕਾਲ ਝਰਾਣੀ ਤੇ ਹੋਰ ਬਹੁਤ ਸਾਰੇ ਰਾਈਟਰਾਂ ਦੇ ਮੈਂ ਗੀਤ ਗਾ ਚੁੱਕੀ ਹਾਂ ਜੀ। ਸੋ ਜੋ ਬਹੁਤ ਸਾਰੀਆਂ ਕੰਪਨੀਆਂ ਰਿਲੀਜ਼ ਹੋਏ ਆ। ਸੋ ਮੈਂ ਤੁਹਾਨੂੰ ਹੁਣ ਮਾਵਾਂ ਧੀਆਂ ਦੀ ਗੱਲ ਸਾਂਝੀ ਕਰਨ ਲੱਗੀ, ਮਾਵਾਂ ਧੀਆਂ ਦਾ, ਜਿਵੇਂ ਧੀ ਵਿਦੇਸ਼ ਦੀ ਧਰਤੀ ਤੇ ਚਲੀ ਜਾਂਦੀ ਹੈ, ਪੇਸ਼ ਕਰਨ ਲੱਗੀ ਹਾਂ ਮੈਂ। ਚਿੱਠੀ ਲਿਖੇ ਧੀਏ ਰੋ ਕੇ ਉਧਰੀ ਜੀ ਮਾਂ ਤੇਰੀ, ਮਿਲਣੇ ਨੂੰ ਚਿੱਤ ਕਰੇ ਚੱਲਦੀ ਨਾ ਬਾਂਹ ਮੇਰੀ। ਜਿੱਦਣ ਦੀ ਚੜ੍ਹ ਕੇ ਜਹਾਜ਼ ਤੇ ਵਲੈਤ ਗਈ ਆਂ, ਜਿੱਦਣ ਦੀ ਚੜ੍ਹ ਕੇ ਜਹਾਜ਼ ਤੇ ਕੈਨੇਡਾ ਗਈ ਆਂ, ਉਦਣ ਦੀ ਮੈਨੂੰ ਕੋਈ ਸਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ ਨੇ। ਕੀ ਕਹਿੰਦੀ ਹੈ? ਪੱਤਝੜ ਰੁੱਤ ਵਾਂਗੂ ਘਰ ਬੀਆਬਾਨ ਲੱਗੇ, ਸੁਣਦੇ ਨਾ ਬੋਲ ਮਿੱਠੀ ਕੋਲ ਦੇ। ਕੁੜੀਆਂ ਗੁਆਂਢ ਦੀਆਂ ਬੋਲਣ ਗਲੀ 'ਚ ਜਦੋਂ ਪੈਂਦੇ ਨੇ ਭੁਲੇਖੇ ਤੇਰੇ ਬੋਲ ਦੇ।
ਕੁੜੀਆਂ ਗਵਾਂਢ ਦੀਆਂ ਬੋਲਣ ਗਲੀ 'ਚ ਜਦੋਂ ਪੈਂਦੇ ਨੇ ਭੁਲੇਖੇ ਤੇਰੇ ਬੋਲ ਦੇ। ਕਾਸ਼ ਕਿਤੇ ਆਉਂਦੀ ਹੋਵੇ ਲਾਡੋ ਧੀ ਰਾਣੀ ਮੇਰੀ, ਕਾਸ਼ ਕਿਤੇ ਆਉਂਦੀ ਹੋਵੇ ਲਾਡੋ ਧੀ ਰਾਣੀ ਮੇਰੀ, ਤੱਕਦੀ ਰਹਾਂ ਮੈਂ ਬੈਠੀ ਬਾਹਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। ਇਸ ਦੇ ਨਾਲ ਹੀ ਤੁਸੀਂ ਮੇਰਾ ਗੀਤ ਸੁਣਿਆ ਗਾ। ਕਈ ਸਾਲ ਹੋ ਗਏ ਤੇ ਕੋਠੇ ਤੇ ਖਲੋ ਕੇ ਪੁੱਤ ਆਵਾਜ਼ ਮਾਰ ਲਾਂ। ਮਾਂ ਪੁੱਤਾਂ ਦਾ, ਮਾਵਾਂ ਧੀਆਂ ਦਾ ਪਿਆਰ। ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ, ਸਾਲ ਜਾਂ ਛਮਾਹੀ ਪੁੱਤ ਪਿੰਡ ਗੇੜਾ ਮਾਰ ਵੇ। ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ, ਸਾਲ ਜਾਂ ਛਮਾਹੀ ਪੁੱਤ ਪਿੰਡ ਗੇੜਾ ਮਾਰ ਵੇ। ਬਿਜੀ ਲਾਈਫ ਵਿੱਚੋਂ ਟਾਈਮ ਕੱਢਣਾ ਏ ਪੈਂਦਾ, ਬਿਜੀ ਲਾਈਫ ਵਿੱਚੋਂ ਟਾਈਮ ਕੱਢਣਾ ਏ ਪੈਂਦਾ, ਤੂੰ ਹੀ ਦੱਸ ਤੇਰੇ ਬਿਨਾਂ ਕਿੰਜ ਸਾਰ ਲਾਂ। ਹੋਏ ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕੈਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾਂ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕੈਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾਂ। ਪੱਥਰ ਬਣਾ ਕੇ ਜੇਰਾ ਭੇਜਿਆ ਸੀ ਤੈਨੂੰ, ਜਿੱਥੇ ਤੇਰਾ ਆਪਣਾ ਨਾ ਕੋਈ ਵੇ। ਸੁਬ੍ਹਾ ਸ਼ਾਮੀਂ ਜਦੋਂ ਤਵੇ ਉੱਤੇ ਰੋਟੀ ਪਾਵਾਂ, ਮੇਰੇ ਢਿੱਡ ਵਿੱਚ ਫਿਰ ਜਾਂਦੀ ਡੋਈ ਵੇ। ਸੁਬ੍ਹਾ ਸ਼ਾਮੀਂ ਜਦੋਂ ਤਵੇ ਉੱਤੇ ਰੋਟੀ ਪਾਵਾਂ, ਮੇਰੇ ਢਿੱਡ ਵਿੱਚ ਫਿਰ ਜਾਂਦੀ ਡੋਈ ਵੇ। ਦਿਨ ਢਲੇ ਪੰਛੀ ਵੀ ਘਰਾਂ ਨੂੰ ਮੁੜ ਆਉਂਦੇ, ਦਿਨ ਢਲੇ ਪੰਛੀ ਵੀ ਘਰਾਂ ਨੂੰ ਮੁੜ ਆਉਂਦੇ, ਤੂੰ ਵੀ ਕਦੇ ਆ ਜਾ, ਮੈਂ ਵੀ ਸੀਨਾ ਠਾਰ ਲਾਂ। ਹਾਏ ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕੈਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾਂ ਵੇ, ਤੈਨੂੰ ਕੋਠੇ ਤੇ ਖਲੋ ਕੇ ਸੱਚੀ ਬਾਜ ਮਾਰ ਲਾਂ। ਇਹ ਨਰਗਿਸ ਸੰਘੇੜੇ ਜੀ ਦਾ ਲਿਖਿਆ ਹੋਇਆ ਜੀ। ਤੇ ਬਹੁਤ ਸਾਰੇ ਗੀਤਕਾਰਾਂ ਦੇ ਗੀਤ, ਇੱਕ ਤੁਹਾਡੇ ਨਾਲ ਮਾਂ ਦਾ ਰਿਸ਼ਤਾ ਸਾਂਝੇ ਕਰਦੀ ਹੈ ਜੀ। ਮੇਰਾ ਗੀਤ ਕੈਨੇਡਾ, ਮੇਰੀਆਂ ਭੈਣਾਂ, ਮੇਰੀਆਂ ਸਾਡੀਆਂ ਮਾਵਾਂ ਤੇ ਬਹੁਤ ਸਾਰਾ ਇਹ ਗੀਤ ਨੂੰ ਪਿਆਰ ਦਿੰਦੀਆਂ ਨੇ। ਸੋ ਤੁਹਾਡੀ ਸੇਵਾ 'ਚ ਪੇਸ਼ ਕਰ ਦਿੰਦੀ ਹਾਂ ਵੀ ਮੇਰੀ ਮਾਂ ਮੈਥੋਂ ਵਿਛੜ ਗਈ ਸੀ। ਇਹ ਮੇਰੀ ਆਪਣੀ ਕਲਮ ਦਾ ਲਿਖਿਆ ਹੋਇਆ ਗੀਤ ਹੈ, ਮੇਰਾ ਆਪਣਾ ਦੁੱਖ ਸਾਂਝਾ ਕੀਤਾ ਤੁਹਾਡੇ ਨਾਲ। YouTube ਤੇ ਵੀ ਤੁਸੀਂ ਉਪਲਬਧ ਸੁਣ ਸਕਦੇ ਹੋ। ਸਾਰੀ ਦੁਨੀਆ ਨੂੰ ਫੋਨ ਕਰੀ ਜਾਵਾਂ, ਮਾਂ ਤੇਰਾ ਫੋਨ ਨਾ ਮਿਲੇ। ਪੱਕਾ ਦੱਸ ਕੇ, ਹਰੇ ਪੱਕਾ ਦੱਸ ਕੇ ਗਈ ਨਾ ਸਿਰਨਾਵਾਂ, ਮੈਥੋਂ ਤੇਰਾ ਫੋਨ ਨਾ ਮਿਲੇ।
ਹਾਏ ਦਿਲ ਕਰੇ ਫੋਨ ਲਾਵਾਂ, ਕਰਾਂ ਗੱਲਾਂ ਰੱਜ ਕੇ, ਪਾਗਲ ਬੱਕੜੀ ਮੈਂ ਮਿਲਾਂ ਤੈਨੂੰ ਭੱਜ ਕੇ, ਪਾਗਲ ਬੱਕੜੀ ਮੈਂ ਮਿਲਾਂ ਤੈਨੂੰ ਭੱਜ ਕੇ। ਸਾਰੇ ਬੀਤੇ ਹੋਏ, ਹਾਏ ਸਾਰੇ ਬੀਤੇ ਹੋਏ ਦੁੱਖ ਮੈਂ ਸੁਣਾਵਾਂ, ਮਾਂ ਤੇਰਾ ਫੋਨ ਨਾ ਮਿਲੇ, ਪੱਕਾ ਦੱਸ ਕੇ ਗਈ ਨਾ ਸਿਰਨਾਮਾ, ਮੈਥੋਂ ਤੇਰਾ ਫੋਨ ਨਾ ਮਿਲੇ। ਅੱਗੇ ਕੀ ਹੈ? ਜਾਂ ਤਾਂ ਰਿੰਪੀ ਕੋਲ ਆ ਜਾ, ਜਾਂ ਕੋਲ ਬੁਲਾ ਲਾ ਤੂੰ, ਜਾਂ ਤਾਂ ਮੇਰੇ ਕੋਲ ਆ ਜਾ, ਜਾਂ ਕੋਲ ਬੁਲਾ ਲਾ ਤੂੰ, ਚਿਰਾਂ ਦੀ ਹਾਂ ਵਿਛੜੀ ਮਾਂ, ਕਾਲਜੇ ਨਾ ਲਾ ਲਾ ਤੂੰ, ਚਿਰਾਂ ਦੀ ਹਾਂ ਵਿਛੜੀ ਮਾਂ, ਕਾਲਜੇ ਨਾ ਲਾ ਲਾ ਤੂੰ। ਦੱਸ ਪੇਕੇ ਆਵਾਂ, ਹਾਏ ਦੱਸ ਪੇਕੇ ਆਵਾਂ, ਕਿਹੜਿਆਂ ਮੈਂ ਚਾਵਾਂ, ਹਾਂ ਮਾਂ ਤੇਰਾ ਫੋਨ ਨਾ ਮਿਲੇ, ਹੁਣ ਕਿਹਦੇ ਕੋਲੇ ਦੁੱਖੜੇ ਸੁਣਾਵਾਂ, ਹਾਂ ਮਾਂ ਤੇਰਾ ਫੋਨ ਨਾ ਮਿਲੇ, ਮੈਥੋਂ ਤੇਰਾ ਫੋਨ ਨਾ ਮਿਲੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਅਗਲੇ ਇੰਟਰਵਿਊ 'ਚ ਕਰਾਂਗੇ ਜੀ। ਸੋ ਤੁਸੀਂ ਮੇਰੇ ਗੀਤਾਂ ਨੂੰ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਦਿੱਤਾ। ਜਿਹੜੀਆਂ ਅਸੀਂ ਕਲਿੱਪਾਂ ਪਾਉਂਦੇ ਆ, ਵੀਡੀਓ ਪਾਉਂਦੇ ਆ, ਸੋ ਤੁਸੀਂ ਅੱਗੇ ਲਾਈਕ, ਕਮੈਂਟ, ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਵਧੀਆ ਚੀਜ਼ਾਂ ਵੀ ਸ਼ੇਅਰ ਕਰਨੀਆਂ। ਜਿਹੜੇ ਗੰਦ ਪਿੱਲ ਤੁਸੀਂ ਬਹੁਤ ਜ਼ਿਆਦਾ ਸ਼ੇਅਰ ਕਰ ਦਿੰਦੇ ਹੋ, ਉਹਨਾਂ ਦੇ ਲਾਈਕ ਕਮੈਂਟ ਬਹੁਤ ਜ਼ਿਆਦਾ ਹੁੰਦੇ ਆ। ਤਾਂ ਵਧੀਆ ਚੀਜ਼ਾਂ ਨੈੱਟ 'ਤੇ ਜਿੱਥੇ ਪੈ ਜਾਂਦੀਆਂ, ਉੱਥੇ ਪਈਆਂ ਰਹਿ ਜਾਂਦੀਆਂ। ਤੁਸੀਂ ਵਧੀਆ ਚੀਜ਼ਾਂ ਵੀ ਸੁਣਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਸਾਰੇ ਮੈਨੂੰ ਚਾਹਣ ਵਾਲੇ ਸਾਰੇ ਦਰਸ਼ਕਾਂ ਦਾ, ਕੈਨੇਡਾ 'ਚ, ਵਿਦੇਸ਼ਾਂ ਜਿੱਥੇ ਬੈਠੇ ਆ, ਸਾਰੇ ਇੰਡੀਆ ਨਿਵਾਸੀਆਂ ਦਾ ਤੇ ਸਾਡੇ ਮਨਮੋਹਨ ਸਿੰਘ ਫਫੜੇ ਭਾਈ ਕੇ, ਸੈਕਟਰੀ ਮਾਰਕੀਟ ਕਮੇਟੀ ਮਾਨਸਾ, ਗੁਰਚਰਨ ਮਿੱਠੜੀ ਜੀ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ। Thank you so much.